brought to by silver pumps top quality or consistent performance ke liye sirf silver pumps naam yaad rakhna sat Sriakal sathiyo desh videsh de andar baithe sare punjabian nu basakhi di lakh lakh badhaiyan akali dal nu bhi badhaiyan ki kal unhone apna nawa pradhan chun liya te kal hi us chon de duran apniyan galtiyan da ehsas karke ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠਿਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੋਝਾ ਅਪ੍ਰਿਆਸ ਕੀਤਾ ਇਹ ਦੇ ਕਰਕੇ ਮੈਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ ਕੱਲ ਜੋ ਕੁਝ ਉਹ ਤੇ ਦੇਖਣ ਨੂੰ ਮਿਲਿਆ ਜਿੱਥੇ ਕਰੋੜਾ ਸਿੱਖਾਂ ਦੇ ਦਿਲ ਦੇ ਅੰਦਰ ਪੰਥ ਦੇ ਨਿਆਂਇਆਂ ਦੇ ਦਿਲ ਦੇ ਅੰਦਰ ਥੇਸ ਪਹੁੰਚੀ ਪਹੁੰਚੀ ਮੇਰੇ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ ਇੱਕ ਕੌਮ ਦੀ ਨਮਾਇਆ ਰਾਜਨੀਤਿਕ ਜਮਾਤ ਦੇ ਹੱਕ ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ ਆਪਣੇ ਰਾਜਨੀਤਿਕ ਖੇਤਾਂ ਨੂੰ ਪਾਸੇ ਰੱਖ ਕੇ ਮੇਰੇ ਵੀ ਬਹੁਤ ਥੇਸ ਪਹੁੰਚੀ ਉਹ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜਬਰ ਗੁਨਾ ਉੱਥੇ ਕੀਤਾ ਗਿਆ ਗੁਨਾਵਾਂ ਦੀ ਮਾਫੀਆਂ ਤਾਂ ਜਿੱਤੇ ਪੂਰੀਆਂ ਹੋਈਆਂ ਹੀ ਨਹੀਂ ਇੱਕ ਹੋਰ ਗੁਨਾ ਕਰਤਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀਗੀ ਅਪੀਲ ਕੀਤੀ ਜਾ ਸਕਦੀ ਸੀਗੀ ਵਿਉਦੇ ਤੇ ਦੁਬਾਰਾ ਤੋਂ ਕੋਖਿਆ ਜਾਵੇ ਉਹਦੇ ਤੇ ਵਿਚਾਰ ਕੀਤਾ ਜਾਵੇ ਪਰ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਪਾਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨਮਾਇਆ ਪਾਰਟੀ ਹੋਵੇ ਸਕੇ ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨਿਆਈ ਛੁੱਟ ਕਿਸੇ ਵੀ ਪੰਜਾਬੀ ਦੇ ਹੈ ਨਹੀਂ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ ਮੇਰੇ ਤੇ ਗਲੋਂ ਉੱਤਰ ਦੇਣੀ ਹੈ ਗੱਲ ਸਾਥੀਓ ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੁੰਚੀ ਹੈ ਦੂਜੀ ਗੱਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਬੁਲੇਸੌਰ ਨਿਹਾਲ ਦੇ ਤਾਂ ਨਾਰੇ ਲੱਗਦੇ ਫੱਬਦੇ ਵੀ ਹੈ ਰਾਹ ਵੀ ਬਣਦਾ ਜਾ ਪਰ ਉਥੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਉਹਦੇ ਨਾਰੇ ਲੱਗਣ ਸਾਬ ਐਡਾ ਅਹੰਕਾਰ ਲੀਡਰਾਂ ਦੇ ਵਿੱਚ ਇੱਥੇ ਤਾਂ ਤੁਸੀਂ ਬਹੁਤ ਦੂਰ ਹੋ ਕੁਰਸੀਆਂ ਤੋਂ ਅੱਜ ਉੱਥੇ ਜਾ ਕੇ ਆਪਣੇ ਨਾਰੇ ਲਗ ਰਹੇ ਸਭ ਤੇਜਾ ਸਿੰਘ ਉੱਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾਰੇ ਲਾਈ ਜਾ ਰਹੇ ਹੋ ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾਰੇ ਲਵਾ ਰਹੇ ਸਾਂ ਤੀਜੀ ਗੱਲ ਇੱਕੋ ਹੀ ਚਰਚਾ ਉੱਥੇ ਸੀਗੀ ਵੀ ਹੁਣ ਪ੍ਰਧਾਨ ਜੀ ਆ ਗਏ ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ ਸਭ ਅਕਾਲੀ ਦਲ ਦਾ ਹੋਂਦ ਅਕਾਲੀ ਦਲ ਦਾ ਜਨਮ ਪੰਥ ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ ਸਰਕਾਰਾਂ ਬਣਦੀਆਂ ਸਰਕਾਰਾਂ ਡਿੱਗਦੀਆਂ ਪਰ ਜਿਹੜੇ ਅਸੂਲ ਹੁੰਦੇ ਆਉਂਦਾ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸਾ ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ ਕਿਹੜੇ ਮੂਹ ਨਾਲ ਕਿਹੜੇ ਲੀਡਰ ਉੱਥੇ ਸਹਿਬਾਨ ਸੀ ਜੀ ਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਂਦੇ ਆ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਹੈ ਪੰਜਾਬ ਦੇ ਲੋਕ ਸੜਕਾਂ ਤੇ ਹਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ ਆਪਣੀਆਂ ਗੱਲਾਂ ਉੱਥੇ ਹੋ ਰਹੀਆਂ ਆ ਗੱਲ ਚੰਗੀ ਨਹੀਂ ਸਾਬh ਸ੍ਰੀ ਅਕਾਲ ਤੱਕ ਸਾਹਦੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਸ੍ਰੀ ਅਕਾਲ ਤੱਕ ਦੇ ਸਾਹਮਣੇ ਖੜੇ ਹੋ ਕੇ ਨਾ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਰਾਜਨੀਤਿਕ ਸਜਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ ਸਭ ਕੁਝ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਣਾ ਆ ਰੂਦਸਾ ਉਹ ਗੁਰੂ ਮਹਾਰਾਜ ਦੇ ਚਾਰ ਉੱਤੇ ਖੜ ਕੇ ਜੇ ਅਕਾਲ ਤਖਤ ਸਾਹਿਬ ਨੇ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉੱਥੇ ਤਨਖਾਹ ਲਈ ਸੀ ਵੀ ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇ ਉਹਨਾਂ ਨੂੰ ਸੁਧਾਰੋ ਤੁਸੀਂ ਸੁਧਾਰਨ ਦੀ ਬਜਾਏ ਹੋਰ ਦੂਜੇ ਪਾਸੇ ਤੁਰ ਪੇ ਅਗਰ ਜੇ ਸੁਧਾਰਿਆ ਹੁੰਦਾ ਤਾਂ ਮੈਂ ਨਹੀਂ ਸਮਝਦਾ ਵੀ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕਿ ਆ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬੀ ਦੇ ਤੇ ਸੰਸਕਾਰ ਹੈ ਸਾਹਿਬ ਪੁੰਦਰ ਸਾਹਿਬ ਇੱਕ ਬਹੁਤ ਹੀ ਬਜ਼ੁਰਗ ਮੈਚੋਰ ਸੀਨੀਅਰ ਸੀਨੀਅਰ ਬੋਸਟ ਲੀਡਰ ਜਿਹੜੇ ਆ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਤੇ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਤੇ ਉਹਨਾਂ ਦਾ ਬੜਾ ਭੜਾ ਨੇ ਉਹਨਾਂ ਨੇ ਉੱਥੇ ਜੋਗਰਨਾ ਕਹੀ ਹੈ ਪਰ ਇਹਦੇ ਨਾਲ ਜਿੱਥੇ ਆ ਇੱਕ ਸੰਸਕਾਰ ਆ ਇਹਦਾ ਮਸਲੇ ਤਾਂ ਨਹੀਂ ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹੋਂ ਕਹੇ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ ਮੈਂ ਨਾਮ ਨਹੀਂ ਦੱਸੂਗਾ ਸਿਰਫ ਨਾਂ ਦੱਸੋ ਤੁਸੀਂ ਪਰ ਪਰਦਾ ਉੱਡੜ ਗਿਆ ਸਾਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਬ ਤੁਸੀਂ ਕਿਹੜੇ ਮੋਨ ਵਾਲੇ ਹੁਣ ਜਿਹੜੀ ਹੈ ਅਕਾਲੀ ਦਲ ਕਹੂਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਭੇਜੀ ਜਾਂਦੇ ਤੇ ਜੇ ਸਿਰਫ ਸਰਕਾਰ ਬਣਾਉਣਾ ਹੀ ਹੈ ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨਗੀਆਂ ਲੈਣੀਆਂ ਐ ਅਸੀਂ ਸਰਕਾਰਾਂ ਬਣਾਉਣੀਆਂ ਐ ਤਾਂ ਸਾਬ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਹੈ ਸਾਬ ਇਹ ਕਾਂਗਰਸ ਦੇ ਵਿੱਚ ਥੋੜਾ ਫਰਕ ਹੀ ਹੈ ਮੈਨੂੰ ਐਸੇ ਯਾਦ ਹੈ ਜਦੋਂ ਜਵਾਬ ਸੀ ਜਦੋਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਹੈ ਆਹ ਅਕਾਲੀ ਦਲ ਹੈ ਜਮਾਈ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ ਤੁਸੀਂ ਨਾਲ ਆਪਣੀ ਇੰਸਟੀਚੂਨਸ ਆਪਣੀ ਪ੍ਰਧਾਨਗੀਆਂ ਆਏ ਬਾਕੀ ਇੰਸਟੀਚੂਨਸ ਦਾ ਬਹੁਤ ਵੱਡੀ ਢਾਲ ਆਈ ਹੈ ਇਹਨਾਂ ਦੇ ਵਾਸਤੇ ਚਾਤੀ ਮਾਰੋ ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਓ ਫਿਰ ਜਵਾਬ ਦੇਵਾਂਗੇ ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਹੈ ਤੁਹਾਨੂੰ ਫਿਰ ਮੰਗਿਓ ਕਿਸੇ ਤੋਂ ਜਵਾਬ Thank you.